ਕੋਈ ਆ ਜੇ ਜੀ, ਪਹਿਲਾਂ ਕਿਹੜਾ ਸੁਖਬੀਰ ਬਾਦਲ ਹਰਾ ਸਾਹਿਬ ਹੋਰਾਂ ਤੋਂ ਕਦੇ ਡਰੇ।
Raja Warring ਦਾ ਇਹ ਬਿਆਨ ਸੁਖਬੀਰ ਬਾਦਲ ਦੇ ਗਿੱਦੜਬਾਹਾ ਤੋਂ ਚੋਣ ਲੜਨ ਦੀਆਂ ਕਿਆਸਰਾਈਆਂ ਤੇ ਹੈ, ਜਦੋਂ ਹੁਣ Punjab Congress ਪ੍ਰਧਾਨ ਲੁਧਿਆਣਾ ਤੋਂ ਚੋਣ ਜਿੱਤ ਕੇ ਐਮਪੀ ਬਣ ਗਏ ਨੇ। ਅਜਿਹੇ 'ਚ ਗਿੱਦੜਬਾਹਾ ਵਿਧਾਨ ਸਭਾ ਸੀਟ ਖਾਲੀ ਹੋ ਗਈ ਹੈ, ਕਿਉਂਕਿ Raja Warring ਇੱਥੋਂ ਵਿਧਾਇਕ ਸਨ। ਹੁਣ ਸੁਭਾਵਿਕ ਹੈ, ਬਾਕੀ ਸੀਟਾਂ ਦੇ ਨਾਲ ਗਿੱਦੜਬਾਹਾ ਵੀ ਜ਼ਿਮਨੀ ਚੋਣ ਹੋਵੇਗੀ। ਕਿਆਸਰਾਈਆਂ ਨੇ ਕਿ ਇੱਥੋਂ ਸੁਖਬੀਰ ਬਾਦਲ ਚੋਣ ਲੜ ਸਕਦੇ ਨੇ।
ਅੱਜ ਕੋਈ ਆ ਜੇ ਜੀ, ਪਹਿਲਾਂ ਕਿਹੜਾ ਸੁਖਬੀਰ ਬਾਦਲ ਹਰਾ ਸਾਹਿਬ ਹੋਰਾਂ ਤੋਂ ਕਦੇ ਡਰੇ। ਦੇਖੋ, ਗੱਲ ਇਹ ਹੈ, ਹਰ ਵਿਅਕਤੀ ਨੇ ਆਪਣਾ ਆਪਣਾ ਲੜਨਾ ਹੈ। Raja Warring ਕਦੇ ਡਰਿਆ ਨਹੀਂਗਾ। ਬਾਬਾ ਜੀ ਦੀ ਕਿਰਪਾ ਕਰਨੀ ਹੈ। ਇਹ ਜਿਹੜਾ ਚੁਣਾਵੀ ਦੰਗਲ ਹੈ, ਇਹ ਸਾਡੇ ਲੀਡਰਾਂ ਦਾ ਇਹੀ ਕੰਮ ਹੈ। ਜਿਵੇਂ ਹਾੜੀ ਸਾਉਣੀ ਹੁੰਦੀ ਹੈ, ਸਾਡਾ ਚੁਣਾਵ ਲੜਨਾ ਹੁੰਦਾ ਹੈ। ਸੋ ਕੋਈ ਅੱਜ ਜੀ ਜਿਹਨੇ ਆਉਣਾ ਜੀ ਸਦਕੇ ਸਾਰਿਆਂ ਨੂੰ ਜੀ ਆਇਆਂ ਨੂੰ।